ਫਰੀਦਕੋਟ ਦੇ ਕਸਬਾ ਕੋਟਕਪੂਰਾ ਬਠਿੰਡਾ ਨੈਸ਼ਨਲ ਹਾਈਵੇ ਚੁਰੰਜਾ ਤੇ ਬਰਗਾੜੀ ਨੇੜੇ ਬਣੇ ਇੱਕ ਨਿੱਜੀ ਹੋਟਲ ਦੇ ਬਾਹਰ ਲੋਕਾਂ ਅਤੇ ਬੀਕੇਯੂ ਫਤਿਹ ਦੇ ਬੰਦਿਆਂ ਦੇ ਵੱਲੋਂ, ਆਗੂਆਂ ਦੇ ਵੱਲੋਂ ਹੋਟਲ ਦੇ ਬਾਹਰ ਘਿਰਾਓ ਕਰਕੇ ਹੰਗਾਮਾ ਕੀਤਾ ਹੈ, ਕਿਉਂਕਿ ਉਹਨਾਂ ਨੂੰ ਸ਼ੱਕ ਹੈ ਕਿ ਇਸ ਹੋਟਲ ਦੇ ਵਿੱਚ ਨਜਾਇਜ਼ ਧੰਦਾ ਚੱਲਦਾ ਹੈ ਅਤੇ ਇਹਨਾਂ ਨੂੰ ਕਈ ਵਾਰ ਕਿਹਾ ਗਿਆ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਕਿਹਾ ਕਿ ਇਹ ਨਾ ਰੁਕੇ ਅਤੇ ਉਹਨਾਂ ਨੂੰ ਸ਼ੱਕ ਹੈ ਕਿ ਅੰਦਰ ਮੁੰਡੇ ਅਤੇ ਕੁੜੀਆਂ ਵੀ ਹੋਟਲ ਦੇ ਵਿੱਚ ਹੋਣਗੀਆਂ, ਜਿਸ ਦੇ ਚੱਲਦੇ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਤਾਂ ਕਿ ਇੱਥੇ ਕਿਸੇ ਤਰੀਕੇ ਦੀ ਕੋਈ ਘਟਨਾ ਨਾ ਹੋ ਸਕੇ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਬੀਕੇਯੂ ਦੇ ਆਗੂਆਂ ਨੇ ਅਤੇ ਲੋਕਾਂ ਨੇ ਕੀ ਕਿਹਾ।
ਲਗਭਗ ਦੋ ਤਿੰਨ ਮਹੀਨਿਆਂ ਤੋਂ ਇਹ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇੱਥੇ ਰੁਤਬਾ ਨਾਂ ਦਾ ਹੋਟਲ ਬਣਿਆ, ਇਹਦੇ ਵਿੱਚ ਬਹੁਤ ਗੈਰ ਕਾਨੂੰਨੀ ਧੰਦਾ ਚੱਲਦਾ, ਜਿਹੜਾ ਕਿ ਪੰਜਾਬ ਦੇ ਨੌਜਵਾਨਾਂ ਲਈ, ਬੱਚੇ ਬੱਚੀਆਂ ਲਈ ਬੜਾ ਖਤਰਨਾਕ ਰੁਝਾਨ ਹੈ। ਪੰਜਾਬ ਦੇ ਲੋਕ ਇਸ ਅਜਿਹੇ ਸੱਭਿਆਚਾਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਅਸੀਂ ਪ੍ਰਸ਼ਾਸਨ ਨੂੰ ਲਿਖਤੀ ਤੌਰ ਤੇ ਦਿੱਤਾ, ਕੋਈ ਕਾਰਵਾਈ ਨਹੀਂ ਹੋਈ ਔਰ ਅੱਜ ਅਸੀਂ ਜਥੇਬੰਦੀ ਦੇ ਕੁਝ ਬੰਦੇ ਚੇਤਾਵਨੀ ਤੌਰ ਤੇ ਇਹਨਾਂ ਕੋਲ ਆਏ ਸੀਗੇ ਔਰ ਪੁਲਿਸ ਪ੍ਰਸ਼ਾਸਨ ਨੇ ਆ ਕੇ ਮੌਕੇ ਤੇ ਰੇਡ ਵੀ ਕੀਤੀ ਅਤੇ ਉੱਥੇ ਬਹੁਤ ਸਾਰੇ ਮੁੰਡੇ ਕੁੜੀਆਂ ਉਹਨਾਂ ਨੇ ਇਹਦੇ ਅੰਦਰ ਸੀਗੇ। ਤਾਂ ਮੈਂ ਕਹਿੰਦਾ ਕਾਨੂੰਨੀ ਤੌਰ ਤੇ ਭਾਵੇਂ ਸਹੀ ਹੋਵੇ, ਪਰ ਮੈਨੂੰ ਨਹੀਂ ਲੱਗਦਾ ਵੀ ਕਾਨੂੰਨੀ ਤੌਰ ਤੇ ਸਹੀ ਹੈ, ਕਿਉਂਕਿ ਆਹ ਜਿਹੜਾ ਹਾਈਵੇ ਤੋਂ ਰਸਤਾ ਉਤਰਦਾ, ਜੇ ਅਸੀਂ ਕਿਤੇ ਨਾ ਕਿਤੇ ਆਪਦੇ ਖੇਤ ਦੇ ਵਿੱਚ ਕੰਬਾਈਨ ਤਾਰੀਏ ਨਾ, ਤੇ ਪੰਜ ਸੱਤ ਗੱਡੀਆਂ ਆ ਜਾਂਦੀਆਂ ਵੀ ਸਾਡੇ ਦਰਖਤ ਟੁੱਟ ਗਏ। ਇਹਨਾਂ ਨੇ ਪਤਾ ਨਹੀਂ ਕਿੱਥੋਂ ਪਰਮਿਸ਼ਨ ਲਈ ਆ, ਸਾਨੂੰ ਤਾਂ ਅਸੀਂ ਆਰ ਟੀ ਪਾਈ ਆਰ ਟੀ ਆਈ ਪਾ ਕੇ ਲਿਆ ਹੈ ਸਾਰਾ ਕੁਛ, ਕੋਈ ਪਰਮਿਸ਼ਨ ਨਹੀਂ। ਔਰ ਲੈਂਡ ਜਿਹੜੀ ਜ਼ਮੀਨ ਹੈ ਖੇਤੀਬਾੜੀ ਵਾਲੀ, ਜਦੋਂ ਇਹਨੂੰ ਅਸੀਂ ਕਮਰਸ਼ੀਅਲ ਦੇ ਵਿੱਚ ਚੇਂਜ ਕਰਨਾ ਤਾਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਹੈ, ਇਹਨਾਂ ਕੋਲ ਕੋਈ ਨਹੀਂ। ਸੋ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਜਿਹੜਾ ਇਹ ਧੰਦਾ ਇੱਥੇ ਇਕੱਲਾ ਨਹੀਂ, ਇਹਨਾਂ ਨੇ ਬਹੁਤ ਥਾਵਾਂ ਤੇ ਚਲਾਇਆ ਹੈ, ਉਹ ਧੰਦਾ ਤਾਂ ਬਿਲਕੁਲ ਬਰਦਾਸ਼ਤ ਅਸੀਂ ਨਹੀਂ ਕਰਦੇ।
ਕਿਤੇ ਛੋਟੀ ਉਮਰ ਦੇ ਬੱਚੇ ਬੱਚੀਆਂ?
ਬਿਲਕੁਲ ਸਕੂਲਾਂ ਵਾਲੇ ਬੱਚੇ, ਆ ਗੁਆਂਢ ਨਾਲ ਦਸ਼ਮੇਸ਼ ਸਕੂਲ ਹੈ, ਆਹ ਇਤਿਹਾਸਕ ਗੁਰਦੁਆਰਾ ਟਿੱਬੀ ਸਾਹਿਬ, ਜੇ ਇਹੋ ਜਿਹੇ ਧਾਰਮਿਕ ਸਥਾਨਾਂ ਤੇ ਸਕੂਲਾਂ ਦੇ ਸਾਹਮਣੇ ਅਜਿਹੇ ਅੱਡੇ ਖੁੱਲਣਗੇ ਤਾਂ ਪੰਜਾਬ ਦਾ ਭਵਿੱਖ ਕੀ ਹੋਊਗਾ, ਤੁਸੀਂ ਸਾਰੇ ਆਪ ਅੰਦਾਜ਼ਾ ਲਾ ਸਕਦੇ ਹੋ।
ਇੱਕ ਜਿਵੇਂ ਆਪਾਂ ਕਹਿੰਦੇ ਹੁੰਦੇ ਰੇਡ ਕਰਦੇ ਆ ਨਾ, ਉਸ ਤਰੀਕੇ ਨਾਲ ਅਸੀਂ ਇੱਕ ਰੇਡ ਹੀ ਕੀਤੀ ਆ। ਸਾਡੇ ਜਿੰਨੇ ਵੀ ਬੰਦੇ ਸੀਗੇ ਆ ਕੇ ਇੱਥੇ ਚੌਂਕੀ ਇੰਚਾਰਜ ਵੀ ਸੱਦੇ, ਪੱਤਰਕਾਰ ਵੀ ਬੁਲਾਏ ਤੇ ਆ ਕੇ ਜਦੋਂ ਅੰਦਰ ਦੇਖਿਆ ਤਾਂ ਵੀ ਪੰਜ ਛੇ ਜੋੜੇ ਤੁਸੀਂ ਵੀ ਗਏ ਆ, ਗਲਤ ਕੰਮ ਵਾਲੇ ਇੱਥੇ ਫੜੇ ਗਏ ਆ। ਤੇ ਇਹ ਬਹੁਤ ਗਲਤ ਆ, ਕਿਉਂਕਿ ਸਾਡੇ ਦਸ਼ਮੇਸ਼ ਗਲੋਬਲ ਪਬਲਿਕ ਸਕੂਲ ਆ ਇੱਧਰਲੇ ਪਾਸੇ, ਇੱਧਰਲੇ ਪਾਸੇ ਸਾਡੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਧਰਤੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ, ਉਹਦੀ ਹਦੂਦ ਦੇ ਅੰਦਰ ਆ ਇਹ ਇੱਕ ਵੇਸ਼ਵਾ ਪੁਣੇ ਦਾ ਜਿਹੜਾ ਧੰਦਾ ਇਹ ਹੋਟਲ ਮਾਲਕ ਚਲਾ ਰਹੇ ਆ। ਪਤਾ ਨਹੀਂ ਕਿਹੜੀ ਜਗ੍ਹਾ ਤੋਂ ਕਿੱਥੋਂ ਆਏ ਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਇੱਥੇ ਹਰੀ ਸਿੰਘ ਨਲੂਏ ਵਰਗੇ, ਬਾਬਾ ਬੰਦਾ ਬਹਾਦਰ ਵਰਗੇ ਯੋਧੇ ਪੈਦਾ ਹੋਏ ਆ ਤੇ ਇਹ ਕਿਹੜੇ ਪਾਸੇ ਨੂੰ ਇਹ ਧੱਕ ਰਹੇ ਆ, ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਆ।
ਅੰਦਰ ਸਕੂਲੀ ਬੱਚੇ ਵੀ ਆਉਂਦੇ ਇੱਥੇ?
ਇਹ ਇਹਦੇ ਨਾਲ ਇੱਥੇ ਦੱਸਦੇ ਆ ਸਕੂਲੀ ਬੱਚੇ ਵੀ ਆਉਂਦੇ, ਤਾਂ ਕਰਕੇ ਤਾਂ ਸਾਨੂੰ ਪਤਾ ਲੱਗਿਆ, ਸਾਨੂੰ ਸੇਕ ਲੱਗਿਆ ਇਹਨਾਂ ਚੀਜ਼ਾਂ ਦਾ ਵੀ ਚਲੋ ਸਾਡੇ ਬੱਚੇ ਨਹੀਂ ਇੱਥੇ, ਗਾਂਹ ਨੂੰ ਸਾਡੇ ਵੀ ਆਉਣਗੇ, ਜਿਹੜੇ ਸਾਡੇ ਕਿਸੇ ਗੁਆਂਢੀ ਦੇ ਜਾਂ ਕਿਸੇ ਦੇ ਆਉਂਦੇ ਆ, ਇਹ ਚੀਜ਼ ਸਾਡੇ ਹੀ ਬੱਚੇ ਆ ਇਹ। ਜੇ ਆਪਾਂ ਸੋਚ ਕੇ ਚੱਲੀਏ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਆ ਜੀ, ਤੁਸੀਂ ਅੰਦਰ ਗਏ ਆ, ਉੱਥੇ ਜੋੜੇ ਫੜੇ ਆ, ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜਾ ਹੋਟਲ ਆ ਰੁਤਬਾ, ਇਹ ਬੰਦ ਹੋਣਾ ਚਾਹੀਦਾ।
ਉੱਥੇ ਮੌਕੇ ਦੇ ਉੱਤੇ ਪਹੁੰਚੇ ਐਸਐਚਓ ਤੇ ਪੁਲਿਸ ਟੀਮ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਤੇ ਇੱਥੇ ਉਹ ਪਹੁੰਚੇ ਨੇ ਤੇ ਹੁਣ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਡਾਕਟਰ ਕਿਸਾਨ ਯੂਨੀਅਨ ਨੇ ਧਰਨਾ ਲਗਾਇਆ ਸੀ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਜੀ। ਤੇ ਹਰਿੰਦਰ ਸਿੰਘ ਜੀ ਨੇ ਉਹ ਇੱਕ ਬਿਆਨ ਲਿਖਾਇਆ, ਸਾਡੇ ਪਾਸ ਦਰਜ ਕਰਾਇਆ ਜੀ ਵੀ ਆਹ ਜਿਹੜਾ ਹੋਟਲ ਹੈਗਾ ਜੀ ਰੁਤਬਾ ਹੋਟਲ, ਇਹਦੇ ਵਿੱਚ ਕੋਈ ਇਲੀਗਲ ਜਿਹੜਾ ਹੈਗਾ ਧੰਦਾ ਚੱਲਦਾ ਹੈਗਾ ਦੇਹ ਵਪਾਰ ਦਾ। ਉਹਦੇ ਸੰਬੰਧੀ ਅਸੀਂ ਉਹਨਾਂ ਦਾ ਬਿਆਨ ਦਰਜ ਕਰ ਲਿਆ ਜੀ। ਬਿਆਨ ਮੁਤਾਬਕ ਜਿਹੜਾ ਹੋਟਲ ਮਾਲਕ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾ ਰਿਹਾ ਜੀ।
ਕੋਈ ਇੱਥੋਂ ਬੰਦੇ ਵੀ ਫੜੇ ਗਏ ਕੁਝ
ਬੰਦੇ ਉਹ ਜੀ ਅਸੀਂ ਅਜੇ ਸਰਚ ਕਰਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਇਹਦੇ ਵਿੱਚ ਜੋ ਵੀ ਸਾਡੀ ਰਿਕਵਰੀ ਹੋਊਗੀ, ਜੋ ਵੀ ਬੰਦਾ ਇਹ 'ਤੇ ਮਿਲਦਾ ਉਹਦੇ ਖਿਲਾਫ ਜੋ ਵੀ ਕੋਈ ਇਲੀਗਲ ਐਕਟੀਵਿਟੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਏਗੀ ਜੀ।
ਕਿਹੜੀਆਂ ਕਿਹੜੀ ਧਾਰਾਵਾਂ ਵਰਤੀਆਂ ਗਈਆਂ
ਇਹਦੇ ਵਿੱਚ ਜੀ? ਅਸੀਂ ਹੁਣ ਫਿਲਹਾਲ ਜਿਹੜਾ ਧਾਰਾ ਤਿੰਨ ਇਲੀਗਲ ਟ੍ਰੈਫਿਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਦੇ ਰਹੇ ਹਾਂ ਜੀ,
ਹੂੰ
ਧਾਰਾ ਤਿੰਨ ਦਾ ਜੀ।
ਇਹ ਕਿਹਦੇ ਬਿਆਨ ਤੇ ਦੇ ਰਹੇ?
ਇਹ ਬਿਆਨ ਹਰਜਿੰਦਰ ਸਿੰਘ ਜੀ ਦੇ ਬਿਆਨਾਂ ਤੇ ਦੇ ਰਹੇ ਹਾਂ ਜੀ।
ਕੁਝ ਲੋਕ ਜਿਹੜੇ ਅੰਦਰ ਬੈਠੇ ਨੇ, ਕਾਫੀ ਸਵੇਰ ਤੋਂ ਹੀ ਅੰਦਰ ਬੈਠੇ ਨੇ, ਮਤਲਬ ਮੀਡੀਆ ਨੇ ਵੀ ਦੇਖੇ ਨੇ, ਤਾਂ ਉਹ ਕੌਣ ਨੇ?
ਨਹੀਂ ਜੀ, ਉਹ ਜੀ ਅਸੀਂ ਠੀਕ ਹੈ ਜੀ ਅੰਦਰ ਸਰਚ ਕਰ ਲੈਂਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਅਸੀਂ ਪਾਇਆ ਜਾਂਦਾ ਹੈ ਜੀ, ਜੋ ਵੀ ਇਹਦੇ ਵਿੱਚ ਕੋ ਕੌਣ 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 ਹੈਗੇ ਵਿਅਕਤੀ ਹੈਗੇ ਨੇ, ਉਹਨਾਂ ਦੀ ਜੇ ਅਗਰ ਜੇ ਕੋਈ ਵੀ ਜ਼ੁਲਮ ਦੇ ਵਿੱਚ ਕਿਸੇ ਦੀ ਕੋਈ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ।
ਜੋ ਹਰਜਿੰਦਰ ਸਿੰਘ ਨੇ ਇਲਜ਼ਾਮ ਲਾਇਆ ਉਹ ਕਿੰਨੇ ਕੁ ਹੱਦ ਤੱਕ ਠੀਕ ਨੇ ਜੀ?
ਉਹਦਾ ਜੀ ਤਫਤੀਸ਼ ਦੌਰਾਨ ਪਤਾ ਲੱਗੇਗਾ ਜੀ ਕਿੰਨੇ ਕਿ ਉਹਦੇ ਵਿੱਚ ਕਿੰਨੇ ਕੁ ਠੀਕ ਨੇ ਤੇ ਉਹਦੇ ਮੁਤਾਬਕ ਅਗਲੀ ਕਾਨੂੰਨੀ ਜੇ ਉਹ ਤੋਂ ਵੱਧ ਵੀ ਜੇ ਕੁਝ ਹੈਗਾ ਤਾਂ ਉਹ ਵੀ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ ਜੀ।
ਜੀ, ਸਵੇਰ ਦਾ ਪੁਲਿਸ ਪ੍ਰਸ਼ਾਸਨ ਇੱਥੇ ਹੀ ਸੀਗਾ ਜੀ, ਹੁਣ ਤੇ ਕੀ ਕਾਰਵਾਈ ਹੋਈ ਸੀ ਸਰ?
ਜੀ ਹੁਣ ਜੋ ਬਿਆਨ ਹੁਣ ਦਰਜ ਕਰਾਇਆ ਜੀ ਜੋ ਮਦਈ ਨੇ ਬਿਆਨ ਦਰਜ ਕਰਾਇਆ, ਉਸ ਤੋਂ ਬਾਅਦ ਹੁਣ ਅਸੀਂ ਅਗਲੀ ਜਿਹੜਾ ਪੁਲਿਸ ਦੀ ਪ੍ਰੋਸੀਡਿੰਗ ਸ਼ੁਰੂ ਕਰ ਰਹੇ ਹਾਂ ਜੀ।
ਜੀ, ਜੀ
ਪਤਾ ਲੱਗਿਆ ਕੋਈ ਸਕੂਲੀ ਬੱਚੇ ਵੀ ਹੈਗੇ ਵਿੱਚ ਅੰਦਰ?
ਉਹ ਤਾਂ ਜੀ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕਿਆ, ਜੋ ਵੀ ਜਿਹੜੇ ਸਰਚ ਦੇ ਦੌਰਾਨ ਜੋ ਵੀ ਸਾਨੂੰ ਕੋਈ ਪਾਇਆ ਜਾਂਦਾ ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸ਼ੇਅਰ ਕਰ ਲਿਆ ਜਾਏਗਾ ਜੀ।
ਕੋਈ ਸਰਪੰਚ ਵੀ ਹੈ?
ਇਹ ਜੋ
ਵੀਰ ਜੀ ਉਹ ਤੁਹਾਨੂੰ ਜ਼ਿਆਦਾ ਤੁਹਾਨੂੰ ਪਤਾ ਤੇ ਤੁਸੀਂ ਮੈਨੂੰ ਨਾਂ ਲਿਖਾ ਦਿਓ ਵੀ ਫਲਾਣੇ ਫਲਾਣੇ ਬੰਦੇ ਅੰਦਰ ਹੈਗੇ ਆ, ਤਾਂ ਆਪਾਂ ਲਿਖ ਲੈਂਦੇ ਹਾਂ ਜੀ। ਉਹਨਾਂ ਦਾ ਨਾਂ ਵੀ ਇਹਦੇ ਪਰਚੇ ਦੇ ਵਿੱਚ ਪਹਿਲਾਂ ਹੀ ਲਿਖਾ ਦਿਓ।
ਸਰ ਇਹ ਜੋ ਰੁਤਬਾ ਹੋਟਲ ਹੈ ਇਹ ਕਦੋਂ ਦਾ ਬਣਿਆ ਹੋਇਆ ਜੀ ਇੱਥੇ?
ਇਹ ਕਰੀਬ ਮਾਰਚ ਦਾ ਕਹਿੰਦੇ ਜੀ, ਮਾਰਚ ਦਾ ਬਣਿਆ ਹੋਇਆ ਦੱਸਦੇ ਜੀ।
ਖੁਦਾ ਦੀ ਹੈ ਕਿ ਪੁਲਿਸ ਵੱਲੋਂ ਕਾਰਵਾਈ ਤਾਂ ਕੀਤੀ ਜਾ ਰਹੀ ਹੈ, ਪਰ ਕਿੰਨੇ ਲੋਕਾਂ ਨੂੰ ਹੋਟਲ ਦੇ ਅੰਦਰੋਂ ਡਿਟੇਨ ਕੀਤਾ ਜਾ ਰਿਹਾ ਹੈ, ਇਸ ਬਾਰੇ ਹਾਲੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ। ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਈ ਜਿਹੜੇ ਜੋੜੇ ਉਹ ਇੱਥੇ ਨਜ਼ਰ ਆ ਰਹੇ ਨੇ। ਬਾਕੀ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੁਣ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।